ਲੰਬੀ ਹਲਕੇ ਵਿੱਚ CM ਪ੍ਰਕਾਸ਼ ਸਿੰਘ BADAL 2 ਦਿਨਾਂ ਦੇ ਸੰਗਤ ਦਰਸ਼ਨ ਲਈ ਪਹੁੰਚੇ। ਇਲਾਕੇ ਵਿੱਚ ਸੇਮ ਦੀ ਸਮੱਸਿਆ ਤੇ ਚਰਚਾ ਤੋਂ ਬਾਅਦ CM BADAL ਤੋਂ ਕਈ ਮਸਲਿਆਂ ਤੇ ਸਵਾਲ ਪੁੱਛੇ ਗਏ, ਜਿਨ੍ਹਾਂ ਵਿੱਚ ਇੱਕ ਸੀ ਡੇਰਾ ਸੱਚਾ ਸੌਦਾ ਦੇ ਮੁਖੀ ਰਾਮ ਰਹੀਮ ਦੀ ਫਿਲਮ ਮੈਸੇਂਜਰ ਆਫ ਗੋਡ ਤੇ ਪੰਜਾਬ 'ਚ ban. CM BADAL ਨੇ ਕਿਹਾ ਕਿ ਡੇਰਾ ਸੱਚਾ ਸੌਦਾ ਮੁਖੀ ਦੀ ਫਿਲਮ ਕੇਂਦਰ ਸਰਕਾਰ ਦੀ ਸਲਾਹ ਤੇ ਹੀ ban ਕੀਤੀ ਗਈ ਹੈ, ਜਿਸ 'ਚ ਕੇਂਦਰ ਸਰਕਾਰ ਨੇ ਸੂਬਾ ਸਰਕਾਰਾਂ ਨੂੰ ਆਪਣੇ ਸੂਬੇ ਦੇ ਹਿੱਤ ਦੇਖਦੇ ਹੋਏ ਕਦਮ ਚੁੱਕਣ ਲਈ ਕਿਹਾ। BADAL ਨੇ ਕਿਹਾ ਕਿ ਕੇਂਦਰ ਤੇ ਰਾਜ ਸਰਕਾਰ ਦੀਆਂ ਖੁਫੀਆ ਏਜੰਸੀਆਂ ਵਾਰ-ਵਾਰ ਕਹਿ ਰਹੀਆਂ ਸਨ ਕਿ ਇਸ ਫਿਲਮ ਨਾਲ ਪੰਜਾਬ ਦੀ ਕਾਨੂੰਨ ਵਿਵਸਥਾ ਵਿਗੜ ਸਕਦੀ ਹੈ ਤੇ ਉਸ ਨੂੰ ਵੇਖਦਿਆਂ ਹੀ ਫਿਲਮ ਸਿਨੇਮਿਆਂ 'ਚ ਨਾ ਦਿਖਾਉਣ ਦੇ ਹੁਕਮ ਜਾਰੀ ਕੀਤੇ ਗਏ ਨੇ। CM ਨੇ ਕਿਹਾ ਕਿ ਉਹਨਾਂ ਲਈ ਪੰਜਾਬ ਦੀ ਅਮਨ ਤੇ ਸ਼ਾਂਤੀ ਸਭ ਤੋਂ ਵੱਡੀ ਚੀਜ਼ ਹੈ, ਇਸ ਨੂੰ ਵੇਖਦਿਆਂ ਹੀ ਇਹ ਫੈਸਲਾ ਲਿਆ ਗਿਆ ਹੈ।
ਸਾਡਾ ਸਭ ਤੋਂ ਵੱਡਾ ਕੰਮ ਹੈ ਕਿ ਅਮਨ ਸ਼ਾਂਤੀ ਇੱਥੇ ਹੋਵੇ, ਕੋਈ ਇਹੋ ਜਿਹਾ ਨਾ ਹੋ ਜਾਏ, ਕੋਈ ਕੰਮ ਇਹੋ ਜਿਹਾ ਨਾ ਹੋ ਜਾਏ ਜਿਹਦੇ ਨਾਲ ਪੰਜਾਬ 'ਚ ਅਮਨ ਸ਼ਾਂਤੀ ਤੇ ਅਸਰ ਪਏ। ਲਾਅ ਐਂਡ ਆਰਡਰ ਕਰਕੇ ਹੈ। centre ਨੇ ਸਾਨੂੰ ਲਿਖਿਆ ਤੇ ਲਾਅ ਐਂਡ ਆਰਡਰ ਦਾ ਖਤਰਾ ਹੈ। ਸਾਡੇ ਇੰਟੈਲੀਜੈਂਸ ਨੇ ਆਖਿਆ ਲਾਅ ਐਂਡ ਆਰਡਰ ਦਾ ਖਤਰਾ, ਫਿਰ ਅਸੀਂ ਉਹ ਹੈ ਕਿ ਖਤਰੇ ਤੋਂ ਬਚਾਈਏ ਲੋਕਾਂ ਨੂੰ ਕਿ ਕੋਈ ਹੋਰ।